ਹੰਜੀ ਬਾਬਿਓ, ਕੀ ਹਾਲ ਆ ਬਾਈ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਧੋਣ ਲੱਗਿਆ ਆਪਣੀ ਗੱਡੀ Swift Dzire। Kro check ਗੱਡੀ Swift Dzire ਧੋਣ ਲੱਗ ਰਹੇ ਹਾਂ। ਲਓ ਜੀ, ਧੋਤੀ ਗੱਡੀ ਤਾਂ ਅੱਧੀ ਕੁ ਰਹਿ ਗਈ, 50% ਲੱਗ ਰਹੇ। ਉੱਤੋਂ ਦਿਖਾਈ ਹੈ ਗੱਡੀ। ਓਹੋ, ਥੋੜੀ ਜਿਹੀ ਪਿੱਛੇ ਜੇ ਕਰਨੀ ਸੀ। Kro check, ਗੱਡੀ ਦਿੱਤੀ ਧੋ। ਵਲੌਗ ਵਲੂਗ ਬਈ ਦੇਖਣੋਂ ਹਟ ਗਏ ਹਨਾ ਸਾਰੇ A to Z। ਤੇ ਚਲੋ ਥੱਲੇ ਜਾ ਕੇ ਦਿਖਾਉਣਾ। ਆਓ ਜੀ, ਲੱਗ ਰਿਹਾ ਧੋਣ ਗੱਡੀ, ਠੀਕ ਹੈ। Kro check ਰਾਣੀ, ਰਾਣੀ ਵੀ ਹੈ, ਮਹਾਰਾਣੀ ਵੀ ਹੈ, ਸਾਰਾ ਕੁਛ ਹੀ ਹੈ। Kro check ਜੀ ਗੱਡੀ। ਲਓ ਜੀ, ਬਾਏ ਬਾਏ। ਅੱਜ ਦੀ ਇੰਨੀ ਕੁ ਵੀਡੀਓ ਸੀ ਤੇ ਜਮੀ ਨਿੱਕੀ ਜਿਹੀ ਲਾ ਲਓ, 2 ਮਿੰਟਾਂ ਦੀ, ਠੀਕ ਹੈ। ਇਹ ਗੱਡੀ ਧੋਤੀ ਆ, ਮੋਟਰਸਾਈਕਲ ਵੀ ਧੋਣੇ ਸੀ ਹਨਾ। ਆ ਦੋ ਆਪਣੇ ਮੋਟਰਸਾਈਕਲ ਖੜੇ ਨੇ, ਦੋਏ ਸਪਲੈਂਡਰ, ਠੀਕ ਹੈ। ਹਾਂ, ਨਾਮ ਲਿਖਿਆ ਪ੍ਰਿੰਸ, ਠੀਕ ਹੈ। ਉਹ ਆਪਣੇ ਬਾਪੂ ਦਾ ਘਰ, ਠੀਕ ਆ, ਡੈਡੀ ਦਾ ਜਾਂ ਮੇਰਾ, ਠੀਕ ਆ, ਆਪਣਾ ਆਪਣਾ ਲਾ ਲਓ YouTube family ਦਾ, ਠੀਕ ਹੈ। ਤੇ ਕਰਤੀ ਗੱਡੀ ਓਕੇ ਆਪਾਂ ਨੇ ਧੋ ਕੇ, ਠੀਕ ਆ। ਮੂਸੇਵਾਲਾ ਵੱਜੀ ਜਾਂਦਾ ਵਿੱਚ, ਠੀਕ ਆ। ਸਦਾ ਲਈ ਵੱਜਦਾ ਹੀ ਰਹੂ ਮੂਸੇਵਾਲਾ ਤਾਂ ਗਾਣਿਆਂ। ਲਓ ਜੀ, kro check.